ਵੀਕ ਪੁਆਇੰਟ ਜਿਹੜੇ ਹੈਗੇ ਅਜਿਹੇ ਆ ਸਤਲੁਜ ਦੇ, ਜਿੱਥੇ ਕਿ ਬੰਨ੍ਹ ਲਾਉਣ ਦਾ ਕੰਮ ਲਗਾਤਾਰ ਚੱਲ ਰਿਹਾ ਹੈ ਤੇ ਖਤਰਾ ਲੁਧਿਆਣੇ ਤੱਕ ਨੂੰ ਸੀ।
2019 ਦੇ ਵਿੱਚ ਜਦੋਂ ਇਹ ਸਥਿਤੀ ਆਈ ਸੀ, ਉਦੋਂ ਫਿਰ ਇੱਥੋਂ ਨਾ ਇੱਕ ਡਰੇਨ ਕੱਢੀ ਸੀ ਇੱਥੋਂ।
ਇਸ ਪਾਸੇ ਤੋਂ ਹੋਰ ਖੋਰ ਲਿਆ ਸੀ ਮਿੱਟੀ ਨੂੰ, ਜ਼ਮੀਨ ਨੂੰ।
ਲਈ ਸੀ ਮਿੱਟੀ। ਇਹਦਾ ਰੀਜਨ ਇਹੀ ਆ, ਜਿਹੜੀ ਨਾ ਇੱਥੇ ਮਾਈਨਿੰਗ ਹੋਈ ਆ ਜਾਂ ਜਾਇਜ਼ ਜਾਂ ਨਜਾਇਜ਼ ਮਾਈਨਿੰਗ ਹੋਈ ਆ, ਉਹ ਉਸੇ ਸਾਈਡ ਹੋਈ ਆ, ਦੇ ਨੇੜੇ ਹੋਈ ਆ, ਹੋਣੀ ਤਾਂ ਇੱਥੇ ਸੀ, ਇੱਥੇ ਮਾਈਨਿੰਗ ਨਹੀਂ ਹੋਈ। ਆਹ ਦੇਖੋ, ਆ ਮੋੜ ਪੈਂਦਾ ਆ ਸਾਹਮਣੇ, ਆ ਟੱਕਰ ਆ ਨਾ।
ਇੱਥੇ ਦਰਿਆ ਬਹੁਤ ਚੌੜਾ ਹੈ।
ਇੱਥੇ ਚੌੜਾ ਵੀ ਹੈਗਾ ਤੇ ਇੱਥੋਂ ਮਾਈਨਿੰਗ ਨਹੀਂ ਹੋਈ, ਇਹਦਾ ਕਾਰਨ ਆ ਦੇਖ ਲਓ ਇੱਧਰ।
ਮਤਲਬ ਤੁਹਾਡੇ ਖਿਆਲ ਨਾਲ ਵੀ ਆਹ ਕਿਨਾਰਾ ਹੋਰ ਵੱਢਣਾ ਚਾਹੀਦਾ ਸੀ ਤਾਂ ਕਿ ਦਰਿਆ ਚੌੜਾ ਹੋ ਜਾਂਦਾ।
ਬਿਲਕੁਲ ਜੀ, ਇਹ ਸਿੱਧਾ ਚੌੜਾ ਵੀ ਹੋ ਜਾਂਦਾ, ਇਹ ਤੋਂ ਵੀ ਇੱਧਰ ਜਾਣਾ ਸੀ ਹੋਰ, ਕਿਉਂਕਿ ਇਹ ਵੀ ਫੇਰ ਵੀ ਜੇ ਆਪਾਂ ਚੌੜਾ ਵੀ ਲਾ ਲਈਏ ਤਾਂ ਵੀ ਬੰਨ ਦੇ ਨਾਲ ਚੱਲਦਾ ਹੈ ਇੱਧਰ। ਇੱਧਰ ਦਾ ਬੰਨ ਇੱਕ ਪੌਣਾ ਕਿਲੋਮੀਟਰ ਦੇ ਉੱਪਰ, 1 ਕਿਲੋਮੀਟਰ ਦੇ ਨੇੜੇ ਹੈਗਾ ਆ।
ਮਤਲਬ ਇੱਧਰ ਦਰਿਆ ਚੱਲਣਾ ਚਾਹੀਦਾ ਸੀ।
ਵੀ ਇੱਥੇ ਇੱਕ ਆਫੀਸਰ ਹੈਗਾ, ਉਹਦੀ 130-35 ਏਕੜ ਦੇ ਕਰੀਬ ਜ਼ਮੀਨ ਆ। ਮੇਨ ਰੀਜਨ ਇਹ ਆ, ਉਹਦੇ ਕਰਕੇ ਇੱਥੋਂ ਮਾਈਨਿੰਗ ਨਹੀਂ ਹੋ ਰਹੀ। ਉਹ ਲੱਖਾਂ ਲੋਕ ਮਾਰਨ ਨੂੰ ਤਿਆਰ ਆ ਇੱਕ ਬੰਦੇ ਪਿੱਛੇ। ਹੁਣ ਵੀ ਤੱਥ ਆ ਜੀ, ਤੱਥਾਂ ਦੇ ਆਧਾਰ ਤੇ ਆ ਇਹ।
ਤੱਥਾਂ ਤੇ ਹੈਗੀ ਗੱਲ ਤੁਹਾਡੀ?
ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਇਮਾਨਦਾਰੀ ਦਿਖਾਓ। ਇੱਥੇ ਲੱਖਾਂ ਲੋਕਾਂ ਦੀ ਜ਼ਿੰਦਗੀ ਇਹਦੇ ਨਾਲ ਮਤਲਬ ਜੁੜੀ ਹੋਈ ਆ। ਲੁਧਿਆਣੇ ਤੱਕ ਇਹਦੀ ਮਾਰ ਪੈਣੀ ਆ, ਘੱਟੋ ਘੱਟ ਮਾਛੀਵਾੜਾ ਤੱਕ ਤਾਂ ਬਿਲਕੁਲ ਡੁੱਬ ਜਾਣਾ।
ਚੱਲਦਾ।
ਜਿਹੜਾ ਰੈੱਡ ਡਾਟ ਹੈ, ਇੱਥੇ ਤੁਹਾਡੀ ਬੰਨ ਟੁੱਟਣ ਦਾ ਖਤਰਾ ਹੈ।
ਹਾਂਜੀ, ਆਹ ਦੇਖੋ ਦਰਿਆ ਮੁੜਿਆ ਹੋਇਆ।
ਦਰਿਆ ਇੱਥੇ ਬਹੁਤ ਛੋਟਾ ਰਹਿ ਗਿਆ ਮਤਲਬ।
ਹਾਂਜੀ ਹਾਂ, ਇਹ ਉਹ ਆਪਾਂ ਆਹ ਸਾਹਮਣੇ ਦੇਖ ਸਕਦੇ ਹਾਂ। ਇਹ ਦਰਿਆ ਇੱਧਰ ਚੌੜਾ ਹੁੰਦਾ।
ਮਤਲਬ ਜੇ ਦਰਿਆ ਜਿੱਦਾਂ ਇੱਥੇ ਚੌੜਾ ਚੱਲ ਰਿਹਾ, ਇੱਥੇ ਵੀ ਚੌੜਾ ਚੱਲ ਰਿਹਾ, ਆਹ ਜਗ੍ਹਾ ਖਰਨੀ ਚਾਹੀਦੀ ਹੈ ਇੱਥੇ ਜਿਹੜੀ ਵਿਚਕਾਰਲੀ।
ਅਸੀਂ ਕਹਿੰਦੇ ਵੀ ਇਹ ਸਿੱਧਾ ਹੋ ਜਾਵੇ ਤਾਂ ਸਾਡੇ ਲੋਕਾਂ ਦੀ ਸੇਫਟੀ ਹੋ ਜੂ। ਔਰ ਉਹਦੇ ਵਿੱਚ ਜਿਹੜੇ ਜੰਗਲਾਤ ਵਾਲੇ ਆ, ਸਾਡੇ ਕੋਲ ਉਹਨਾਂ ਨੇ ਮੰਨਿਆ ਵੀ ਇਹ ਸਾਡੀ ਜਗ੍ਹਾ ਹੈ। ਹਾਂ ਠੀਕ ਆ, ਕਹਿੰਦੇ ਅਸੀਂ ਮਾਈਨਿੰਗ ਨਹੀਂ ਕਰਨ ਦਿੱਤੀ। ਜਾਂ ਜੰਗਲਾਤ ਮਹਿਕਮਾ ਆਪ ਮੰਨ ਰਿਹਾ, ਕਿਉਂ ਨਹੀਂ ਇਹਨੂੰ ਵੱਢ ਰਹੇ ਜੀ?
ਜਿਹੜੀ ਜਗ੍ਹਾ ਸਿੱਧੀ ਕਰਨ ਵਾਲੀ ਗੱਲ ਤੁਸੀਂ ਕਹਿੰਦੇ ਹੋ, ਇਹ ਜੰਗਲਾਤ ਦੀ ਜਗ੍ਹਾ
ਜੀ ਹੈ ਜੀ, ਜੰਗਲਾਤ ਵਾਲੇ ਉੱਥੇ ਬੈਠੇ ਆ ਜੀ, ਆਪ ਅਫਸਰ ਦੱਸਦੇ ਆ ਵੀ ਹਾਂ ਸਾਡੀ ਜਗ੍ਹਾ ਇਹ।
ਬਿਲਕੁਲ ਬਾਈ, ਦੇਖੋ ਦਰਿਆ ਜਿਹੜੇ ਹੁੰਦੇ ਆ, ਜੇ ਮੁੜਦਾ ਵੀ ਆ ਉਹਦਾ ਕੋਈ ਢੰਗ ਤਰੀਕਾ ਹੁੰਦਾ ਹੈ ਨਾ। ਪਰ ਹੁਣ ਜਿੱਥੇ ਇਹ ਦਰਿਆ ਮੁੜਦਾ ਏ, ਉਹਦੇ ਪਰਲੀ ਪਾਸੇ ਪਿੰਡ ਤੇ ਟੱਕਰ ਵੱਜਦੀ ਹੈ, ਟੱਕਰ ਵੱਜਣ ਦੇ ਨਾਲ ਉਹ ਧੱਕ ਮਾਰਦਾ ਪਾਣੀ ਤੇ ਹੌਲੀ ਇੱਕ ਅੱਧਾ ਬੰਨ ਟੁੱਟਿਆ ਬਾਈ, ਸੁਆਹਾ ਹੋ ਜਾਣਾ, ਅੱਧਾ ਚਮਕੌਰ ਸਾਹਿਬ ਡੁੱਬ ਜਾਣਾ।
ਮਤਲਬ ਹੁਣ ਦੇਖੋ, ਇਹ 75,000 ਕਿਊਸਕ ਪਾਣੀ ਚੱਲ ਰਿਹਾ ਹੈ ਨਾ, 75 ਜਾਂ 80 ਦੇ ਕਰੀਬ ਆ। 75 ਕਹਿੰਦੇ ਹੋਰ ਛੱਡਣਾ ਹੈ, ਇਹ ਦੁੱਗਣਾ ਹੋਣਾ ਹੈ, ਫਿਰ ਕਿੰਨੀ ਮਾਰ ਪੈਣੀ ਹੈ ਉੱਥੇ, ਹੈ ਨਾ, ਤੇ ਕਿੰਨਾ ਨੁਕਸਾਨ ਹੋਣਾ ਹੈਗਾ ਆ।
ਜਦੋਂ ਸਭ ਪਤਾ 2023 ਦੇ ਵਿੱਚ ਵੀ ਹੜ੍ਹ ਆਏ ਬਾਈ, ਦਰਿਆਵਾਂ ਨੂੰ ਚੈਨਲਾਈਜ਼ ਕਿਉਂ ਨਹੀਂ ਕੀਤਾ ਗਿਆ? ਪਾਕਿਸਤਾਨ ਜਿਹਨੂੰ ਮਾੜਾ ਦੇਸ਼ ਕਿਹਾ ਜਾਂਦਾ, ਉਹ ਵੀ ਆਪਣੇ ਦਰਿਆਵਾਂ ਨੂੰ ਚੈਨਲਾਈਜ਼ ਕਰਕੇ। ਜੇ ਇਹਨਾਂ ਦੀ ਮਿੱਟੀ ਕੱਢੀ ਹੁੰਦੀ, ਇਹਨਾਂ ਨੂੰ ਡੂੰਘੇ ਕੀਤਾ ਹੁੰਦਾ, ਤਾਂ ਅੱਜ ਆਹ ਨੌਬਤ ਨਾ ਆਉਂਦੀ ਬਾਈ ਜੀ। ਪਰ ਸਰਕਾਰਾਂ ਦਾ ਸਾਡੀਆਂ ਦਾ ਧਿਆਨ ਨਹੀਂ ਆ, ਗੂੰਗੇ ਹੋਏ ਪਏ ਆ ਸਾਰੇ ਹੀ। ਜਿੱਥੇ ਜੀ ਬੰਨ ਟੁੱਟਣ ਲੱਗਦਾ, ਉੱਥੇ ਸਾਰੇ ਹੀ ਪੁੱਜ ਜਾਂਦੇ ਐਮਐਲਏ।
ਪਰ ਦੂਜੇ ਪਾਸੇ ਆ ਸ਼ਾਹੂਕਾਰਾਂ ਦੀਆਂ ਜ਼ਮੀਨਾਂ ਬਚਾਈਆਂ ਜਾਂਦੀਆਂ। ਬਾਈ ਜੀ ਹੋਰਾਂ ਨੇ ਜਿਵੇਂ ਦੱਸਿਆ, ਇਹਨਾਂ ਦੇ ਮੁਤਾਬਕ 130-35 ਏਕੜ ਜ਼ਮੀਨ ਜਿਹੜੀ ਹੈਗੀ ਹੈ ਕਿਸੇ ਕਮਿਸ਼ਨਰ ਵਗੈਰਾ ਦੀ ਦੱਸੀ ਜਾਂਦੀ ਹੈ, ਰਿਟਾਇਰਡ ਹੈ, ਤੇ ਉਹ ਰਿਟਾਇਰ ਹੋ ਕੇ ਵੀ ਉਹਦੀਆਂ ਪਾਵਰਾਂ ਚੱਲ ਰਹੀਆਂ ਜੀ। ਤੇ ਇੱਕ ਪਾਸੇ ਇੱਕ ਬੰਦਾ ਤੇ ਇੱਕ ਪਾਸੇ ਪੂਰੀ ਦੁਨੀਆ।
ਲੋਕਾਂ ਕੋਲ ਪਾਵਰ ਸਭ ਤੋਂ ਵੱਡੀ ਹੁੰਦੀ ਲੋਕਤੰਤਰ 'ਚ ਤਾਂ।
ਇਹ ਤਾਂ ਮੈਂ ਫਿਰ ਸੋਚਿਆ, ਮੈਂ ਕਿਹਾ ਆਪਾਂ ਕਿੰਨਾ ਕੁ ਰੋਕਾਂਗੇ, ਮੈਂ ਕਿਹਾ ਰੀਜਨ ਤਾਂ ਆਪਣਾ ਉਹ ਆ ਸਾਹਮਣੇ, ਵੀ ਉਹ ਸਾਹਮਣੇ ਦਿਖਦਾ ਆ। ਫਿਰ ਇਹਨਾਂ ਨਾਲ ਮੈਂ ਗੱਲ ਕੀਤੀ ਸਾਰਿਆਂ ਨਾਲ, ਮੈਂ ਕਿਹਾ ਵੀ ਆਪਾਂ MLA ਕੁਦਰਤੀ ਉੱਥੇ ਸੀ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਜੀ ਪਹਿਲੇ ADC ਗਏ ਹੋਏ ਆ ਦੇਖਣ, ਕੋਈ ਵੀ ਨਹੀਂ ਇੱਥੇ ਸਾਨੂੰ ਤਾਂ।
ਬਾਈ ਕਿੱਦਾਂ ਆਣਗੇ ਉਹ? ਤੁਸੀਂ ਦੇਖੋ ਚਿੱਕੜ ਚੋਂ ਅਸੀਂ ਲੰਘ ਕੇ ਆਏ ਆ, ਮੁਸ਼ਕਲ ਨਾਲ ਆਏ ਆ,
ਬਹੁਤ ਮੁਸ਼ਕਲ ਨਾਲ ਆਏ ਆ।
ਦਿਖਾ ਦੇ ਪੈਰ ਇਹਨਾਂ ਦੇ,
ਤੇ
ਹਾਂ ਆ ਤਾਂ ਨਹੀਂ ਹੋਣਾ ਫਿਰ ਉਹਨਾਂ ਤੋਂ ਇੱਧਰ ਆਇਆ ਨਹੀਂ ਜਾਣਾ।
ਆਪਣੇ ਵੀ ਪੈਰ ਦਿਖਾ ਦੇ ਗੁਰਪ੍ਰੀਤ।
ਬਿਲਕੁਲ ਜੀ, ਉਹ ਤੇ ਆਏ ਤਾਂ ਕੀ ਹੋਣੇ ਆ ਜੀ, ਉਹ ਜੇ ਆਏ ਹੁੰਦੇ ਤਾਂ ਇੱਥੋਂ ਸਾਨੂੰ ਹਰੀ ਝੰਡੀ ਦੇ ਦਿੰਦੇ। ਕਹਿੰਦੇ MLA ਗੋਲਮੋਲ ਜੀ ਗੱਲ ਕਰ ਗਿਆ ਉੱਥੋਂ, ਸਾਨੂੰ ਤਾਂ ਇਹ ਕਿਹਾ ਸਿੰਘਾਂ ਨੇ।
ਉਹ ਸੜਕ ਤੋਂ ਡਰੋਨ ਦੇ ਨਾਲ ਦੇਖਣਗੇ, ਮੈਨੂੰ ਲੱਗਦਾ ਕੈਮਰੇ ਕੋਲ ਇੱਥੇ ਨਹੀਂ ਵੜਨਾ, ਵੜ ਹੋਣਾ ਉਹਨਾਂ ਤੋਂ। ਇਹ ਇੰਨੇ ਸਾਡੇ ਅਫਸਰ ਇੰਨੇ ਉਹ ਨਹੀਂ ਹੈਗੇ, ਮੈਨੂੰ ਕੋਈ ਅਫਸਰ ਦਿਖਾ ਦਿਓ। ਇੱਕ ਆਹ ਗੁਰਦਾਸਪੁਰ ਲੱਗੇ ਹੋਏ ਜੀ, ਕਹਿੰਦੇ ਜੀ ਆ ਸਾਡੀ ਵੀਡੀਓ ਦਿਖਾ ਦਿਓ ਜੀ। ਮੈਂ ਕਿਹਾ ਮੈਂ ਜਲੂਸ ਕੱਢ ਦੇਣਾ ਤੁਹਾਡਾ, ਤੇ ਵੀਡੀਓ ਦਿਖਾ ਦਿਓ। ਐਡਾ ਡਰੋਨ ਚੱਕਿਆ ਵਾ, ਦੋ ਥੈਲੇ, ਦੋ ਲਿਫਾਫੇ ਜਾਂਦੇ ਸੀ ਉਹਦੇ ਰੋਟੀ ਦੇ। 100 500 ਪਿੰਡ, 500 ਘਰ ਸੀਗਾ, ਉਹਨਾਂ ਨੂੰ ਵੰਡਣੀ ਸੀ ਜੀ। ਸ਼ਾਮ ਦੇ 6 ਵਜੇ ਵੰਡਣ ਲੱਗੇ। ਮੈਂ ਕਿਹਾ ਤੁਸੀਂ ਤਾਂ ਕੱਲ੍ਹ ਨੂੰ 6 ਵਜੇ ਤੱਕ ਨਹੀਂ ਤੁਹਾਡੀ ਮੁੱਕਣੀ ਇਹ ਦੋ ਦੋ ਥੈਲੇ। ਮੈਂ ਕਹਿੰਦਾ ਚਾਹੇ ਜੋ ਮਰਜ਼ੀ ਉਹਨੇ ਕਾਲੇ ਕੰਮ ਕੀਤੇ, ਪਰ ਆ ਕੇ ਜਦੋਂ ਬੋਲ ਪਿਆ ਉਹ ਉਦੋਂ ਟੰਗ ਲਿਆ। ਫਿਰ ਜੇ ਕਾਲੀਆਂ ਕਰਤੂਤਾਂ ਤੁਹਾਡੇ ਕੋਲ ਸੀਗੀਆਂ ਤਾਂ ਉਦੋਂ ਦਾ ਕਿਉਂ ਨਹੀਂ ਟੰਗਿਆ? ਫਿਰ ਤੁਸੀਂ ਆਪਣੇ ਆਪ ਨੂੰ ਇਮਾਨਦਾਰ ਦੱਸਦੇ ਹੋ। ਇਹ ਇਮਾਨਦਾਰੀ ਦਾ ਨਕਾਬ ਪਾਇਆ ਹੋਇਆ ਬਾਈ, ਇਹ ਸਭ ਬੇਈਮਾਨ ਹੈ। ਇਹ ਕਿਸੇ ਨਾ ਕਿਸੇ ਦੇ MLAਆਂ ਦੇ ਸਾਰਿਆਂ ਦੇ ਪਏ ਆ ਪੋਤੜੇ, ਬਈ ਜਿੱਦਣ ਬੋਲਿਆ ਉਦਣ ਛਾਂਗ ਦਾਂਗੇ ਤੈਨੂੰ। ਆਹ ਕੰਮ ਚੱਲਿਆ ਹੋਇਆ, ਇਸ ਕਰਕੇ ਕੋਈ ਨਹੀਂ ਬੋਲਦਾ ਬਾਈ ਇੱਥੇ।
ਇਸ ਸਮੇਂ ਚਮਕੌਰ ਸਾਹਿਬ ਹਲਕੇ ਦੇ ਵਿੱਚ ਖੜੇ ਆ ਤੇ ਇਸ ਥਾਂ ਦੇ ਉੱਤੇ ਦੋ ਵੀਕ ਪੁਆਇੰਟ ਜਿਹੜੇ ਹੈਗੇ ਅਜਿਹੇ ਆ ਸਤਲੁਜ ਦੇ, ਜਿੱਥੇ ਕਿ ਬੰਨ੍ਹ ਲਾਉਣ ਦਾ ਕੰਮ ਲਗਾਤਾਰ ਚੱਲ ਰਿਹਾ ਹੈ ਤੇ ਖਤਰਾ ਲੁਧਿਆਣੇ ਤੱਕ ਨੂੰ ਸੀ, ਤੇ ਹੁਣ ਉਹਨਾਂ ਬੰਨਾਂ ਦੇ ਉੱਤੇ ਕੰਮ ਕਰ ਰਹੇ ਆ ਲੋਕ ਇਕੱਠੇ ਹੋ ਕੇ। ਇੱਕ ਪਿੰਡ ਹੈ ਦੌਦਪੁਰ, ਚਮਕੌਰ ਸਾਹਿਬ ਦੇ ਨੇੜੇ ਪੈ ਜਾਂਦਾ, ਦੂਜਾ ਹੈਗਾ ਸਾਰੰਗਪੁਰ, ਜਿੱਥੇ ਵੀ ਬੰਨ੍ਹ ਟੁੱਟਣ ਵਾਲਾ ਸੀ ਤੇ ਅਸੀਂ ਉੱਥੇ ਖਬਰ ਵੀ ਕੀਤੀ ਸੀ, ਵਿਧਾਇਕ ਸਾਹਿਬ ਆਪ ਮੌਕੇ ਤੇ ਖੜੇ ਸੀ, ਫੌਜ ਲੱਗੀ ਹੋਈ ਆ। ਤੇ ਸਾਡੇ ਨਾਲ ਕੁਝ ਵੀਰ ਹੈ ਇਸ ਹਲਕੇ ਦੇ, ਕਿਸਾਨ ਯੂਨੀਅਨ ਨਾਲ ਵੀ ਸੰਬੰਧਿਤ ਹੈ, ਜਿਨ੍ਹਾਂ ਦਾ ਖਦਸ਼ਾ ਹੈ ਕਿ ਇਸ ਪਾਸੇ ਬੰਨ੍ਹ ਖਤਰੇ ਤੋਂ ਬਾਹਰ ਰਹਿ ਸਕਦੇ ਸੀ ਜੇਕਰ ਕੰਮ ਸਹੀ ਤਰੀਕੇ ਹੋਇਆ ਹੁੰਦਾ। ਉਸ ਪਾਸੇ ਦਰਿਆ ਬੰਨ੍ਹ ਦੇ ਨਾਲ ਚੱਲਦਾ ਹੈ, ਜਦੋਂ ਕਿ ਦੂਜੇ ਪਾਸੇ ਬੰਨ੍ਹ 1 ਕਿਲੋਮੀਟਰ ਲਗਭਗ ਦੂਰ ਆ ਤੇ ਦਰਿਆ ਇੱਕੇ ਪਾਸੇ ਤੋਂ ਹੋ ਕੇ ਬਹੁਤ ਘੱਟ ਏਰੀਏ ਦੇ ਵਿੱਚ ਆ ਜਾਂਦਾ, ਜਿਸ ਕਰਕੇ ਉਸ ਬੰਨ੍ਹ ਨੂੰ ਢਾਹ ਲੱਗਦੀ ਆ ਤੇ ਇਸ ਵਜ੍ਹਾ ਕਰਕੇ ਇਹ ਪਿੰਡ ਇਸ ਸਮੇਂ ਖਤਰੇ ਦੇ ਵਿੱਚ ਹੈ। ਜੇ ਕੰਮ ਸਹੀ ਹੋਇਆ ਹੁੰਦਾ ਤਾਂ ਸ਼ਾਇਦ ਇਹ ਕੁਝ ਨਾ ਹੁੰਦਾ। ਸੋ ਗੱਲਬਾਤ ਕਰਦੇ ਹਾਂ, ਮੇਰੇ ਨਾਲ ਜੁਝਾਰ ਸਿੰਘ ਜੀ ਕਿਸਾਨ ਯੂਨੀਅਨ ਖੋਸਾ ਤੋਂ ਤੇ ਨਾਲ ਜਿਹੜੇ ਹੋਰ ਵੀਰ ਚਮਕੌਰ ਸਾਹਿਬ ਹਲਕੇ ਦੇ, ਗੱਲਬਾਤ ਕਰਦੇ ਹਾਂ। ਬਾਈ, ਤੁਸੀਂ ਜਿਹੜਾ ਖਦਸ਼ਾ ਜਤਾ ਰਹੇ ਹੋ, ਯਕੀਨ ਹੈ ਤੁਹਾਨੂੰ ਵੀ ਜੋ ਤੁਸੀਂ ਸੋਚ ਰਹੇ ਹੋ ਇਹ ਵਾਕਿਆ ਦਰੁਸਤ ਗੱਲ ਆ?
ਜੀ ਬਿਲਕੁਲ ਪੂਰਾ ਯਕੀਨ ਆ, ਦਰੁਸਤ ਵੀ ਹੈਗੀ। ਇਹਦਾ ਇੱਕ ਪ੍ਰੂਫ ਹੈਗਾ ਆ 2019 ਦੇ ਵਿੱਚ 2019 ਦੇ ਵਿੱਚ ਜਦੋਂ ਇਹ ਸਥਿਤੀ ਆਈ ਸੀ, ਉਦੋਂ ਫਿਰ ਇੱਥੋਂ ਨਾ ਇੱਕ ਡਰੇਨ ਕੱਢੀ ਸੀ ਇੱਥੋਂ।
ਇਸ ਪਾਸੇ ਤੋਂ ਹੋਰ ਖੋਰ ਲਿਆ ਸੀ ਮਿੱਟੀ ਨੂੰ, ਜ਼ਮੀਨ ਨੂੰ।
ਖੋਰ ਲਈ ਸੀ ਮਿੱਟੀ। ਇਹਦਾ ਰੀਜਨ ਇਹੀ ਆ, ਜਿਹੜੀ ਨਾ ਇੱਥੇ ਮਾਈਨਿੰਗ ਹੋਈ ਆ, ਜਾਂ ਜਾਇਜ਼ ਜਾਂ ਨਜਾਇਜ਼ ਮਾਈਨਿੰਗ ਹੋਈ ਆ, ਉਹ ਉਸੇ ਸਾਈਡ ਹੋਈ ਆ।
ਕੋਈ ਵੀ ਮਾਈਨਿੰਗ ਹੋਈ, ਜਾਇਜ਼ ਹੋਈ ਭਾਵੇਂ ਨਜਾਇਜ਼, ਉਧਰ ਬੰਨ ਦੇ ਨੇੜੇ ਹੋ ਗਈ।
ਨਜਾਇਜ਼ ਹੋਈ ਬੰਨ ਦੇ ਨੇੜੇ ਹੋਈ ਆ, ਉਹ ਹੋਣੀ ਤਾਂ ਇੱਥੇ ਸੀ, ਇੱਥੇ ਮਾਈਨਿੰਗ ਨਹੀਂ ਹੋਈ। ਆਹ ਦੇਖੋ, ਆਹ ਮੋੜ ਪੈਂਦਾ ਆ ਸਾਹਮਣੇ, ਆਹ ਟੱਕਰ ਆ ਨਾ।
ਇੱਥੇ ਦਰਿਆ ਬਹੁਤ ਚੌੜਾ ਹੈ।
ਇੱਥੇ ਚੌੜਾ ਵੀ ਹੈਗਾ ਤੇ ਇੱਥੋਂ ਮਾਈਨਿੰਗ ਨਹੀਂ ਹੋਈ, ਇਹਦਾ ਕਾਰਨ ਆਹ ਦੇਖ ਲਓ ਇੱਧਰ। ਇਹ
ਮਤਲਬ ਤੁਹਾਡੇ ਖਿਆਲ ਨਾਲ ਵੀ ਆਹ ਕਿਨਾਰਾ ਹੋਰ ਵੱਢਣਾ ਚਾਹੀਦਾ ਸੀ ਤਾਂ ਕਿ ਦਰਿਆ ਚੌੜਾ ਹੋ ਜਾਂਦਾ।
ਬਿਲਕੁਲ ਜੀ, ਇਹ ਸਿੱਧਾ ਚੌੜਾ ਵੀ ਹੋ ਜਾਂਦਾ, ਇਹ ਤੋਂ ਵੀ ਇੱਧਰ ਜਾਣਾ ਸੀ ਹੋਰ, ਕਿਉਂਕਿ ਇਹ ਵੀ ਫੇਰ ਵੀ ਜੇ ਆਪਾਂ ਚੌੜਾ ਵੀ ਲਾ ਲਈਏ ਤਾਂ ਵੀ ਬੰਨ ਦੇ ਨਾਲ ਚੱਲਦਾ ਹੈ ਇੱਧਰ। ਇੱਧਰ ਦਾ ਬੰਨ ਇੱਕ ਪੌਣਾ ਕਿਲੋਮੀਟਰ ਤੇ ਉੱਪਰ, 1 ਕਿਲੋਮੀਟਰ ਦੇ ਨੇੜੇ ਹੈਗਾ ਆ।
ਮਤਲਬ ਇੱਧਰ ਦਰਿਆ ਚੱਲਣਾ ਚਾਹੀਦਾ ਸੀ।
ਯਾਰ ਇੱਧਰ ਏਰੀਆ ਵੀ ਉੱਚਾ ਹੈ ਉਹ।
ਪਰ ਫਿਰ ਇਹ ਮਾਲਕੀ ਜ਼ਮੀਨਾਂ ਹੋਣੀਆਂ ਬਾਈ ਇੱਧਰ, ਉਹ ਕਹਿਣਗੇ ਵੀ ਸਾਡੀ ਜ਼ਮੀਨਾਂ ਦਾ ਯਾਰ ਤੁਸੀਂ ਨੁਕਸਾਨ ਕਿਉਂ ਚਾਹੁੰਦੇ ਹੋ ਫਿਰ?
ਇੱਥੇ ਮਾਲਕੀ ਵੀ ਹੈਗੀ ਆ, ਇੱਥੇ ਦੂਜੀਆਂ ਵੀ ਹੈਗੀਆਂ, ਦਰਿਆ 'ਚ ਇੱਦਾਂ ਹੀ ਹੈਗੀਆਂ, ਉੱਧਰ ਵੀ ਮਾਲਕੀ ਵੀ ਦੂਜੇ ਮਿਕਸ ਆ। ਇਹ ਜਦ ਬੰਨ ਲੱਗ ਗਿਆ, ਉੱਧਰ ਬੰਨ ਲੱਗ ਗਿਆ, ਇੱਧਰ ਬੰਨ ਲੱਗ ਗਿਆ, ਮਤਲਬ ਦਰਿਆ ਇਹ।
ਮਤਲਬ ਲੋਕਾਂ ਦੀ ਸੇਫਟੀ ਦਾ ਮਤਲਬ ਹੋਣਾ ਚਾਹੀਦਾ।
ਲੋਕਾਂ ਦੀ ਸੇਫਟੀ ਆ ਜੀ। ਦੂਜਾ ਇੱਥੇ ਰੀਜਨ ਇਹ ਹੈਗਾ ਆ ਵੀ ਇੱਥੇ ਇੱਕ ਆਫੀਸਰ ਹੈਗਾ, ਉਹਦੀ 130 35 ਏਕੜ ਦੇ ਕਰੀਬ ਜ਼ਮੀਨ ਆ। ਮੇਨ ਰੀਜਨ ਇਹ ਆ, ਉਹਦੇ ਕਰਕੇ ਇੱਥੋਂ ਮਾਈਨਿੰਗ ਨਹੀਂ ਹੋ ਰਹੀ। ਉਹ ਲੱਖਾਂ ਲੋਕ ਮਾਰਨ ਨੂੰ ਤਿਆਰ ਆ ਇੱਕ ਬੰਦੇ ਪਿੱਛੇ। ਹੁਣ ਵੀ ਅਸੀਂ ਤੱਥ ਆ ਜੀ, ਤੱਥਾਂ ਦੇ ਆਧਾਰ ਤੇ ਆ ਇਹ, ਬਿਲਕੁਲ ਸੱਚੀ ਗੱਲ ਹੈਗੀ ਆ, ਤੇ ਉਹਦੇ ਕਰਕੇ ਇੱਧਰੋਂ ਇਹ ਮਾਈਨਿੰਗ ਨਹੀਂ ਕਰ ਰਹੇ।
ਇਹ ਤੱਥਾਂ ਤੇ ਹੈਗੀ ਗੱਲ ਤੁਹਾਡੀ? ਆਫੀਸਰ ਹੁਣ ਵੀ ਕੰਮ ਦੇ ਉੱਤੇ ਆ ਜਾਂ ਫਿਰ ਉਹ ਰਿਟਾਇਰਡ ਆ?
ਰਿਟਾਇਰਡ ਹੋ ਗਏ ਸੀ ਹੁਣ ਉਹ, ਉਹਨਾਂ ਤੇ ਕੋਈ ਕੇਸ ਵਗੈਰਾ ਵੀ ਕਹਿੰਦੇ ਹੋਇਆ, ਤੇ ਉਹਦਾ ਇਹ ਰੀਜਨ ਆ।
ਅੱਛਾ,
ਤੇ ਹੋਰ ਵੀ ਇੱਥੇ ਵੱਡੇ ਸ਼ਾਹੂਕਾਰਾਂ ਦੀਆਂ ਜ਼ਮੀਨਾਂ।
ਇਹ ਲੱਗੇ ਤਾਂ ਸਾਰੇ ਪਪੂਲਰ ਹੋਏ ਇੱਥੇ ਇਸ ਥਾਂ ਦੇ ਉੱਤੇ ਸਾਰੇ ਕਿਤੇ।
ਇਹ ਪਾਪੂਲਰ ਤਾਂ ਦੂਜੀ ਸਾਈਡ ਵੀ ਚਲੋ ਜਿੱਥੇ ਖਾਲੀ ਜਗ੍ਹਾ ਹੈਗੀ ਸੀ ਉੱਥੇ ਲਾਤੇ ਆ, ਜਿੱਥੇ ਜ਼ਮੀਨ ਬਚੀ ਹੋਈ ਆ, ਜਿੱਥੇ ਮਤਲਬ ਦਰਿਆ ਚੱਲਦਾ ਹੀ ਨਹੀਂ ਉੱਥੇ ਲਾ।
ਹਾਂ, ਪਰਲੀ ਸਾਈਡ ਵੀ ਉਹ ਲੱਗੇ ਹੋਏ ਸਾਰੇ, ਮਤਲਬ ਇਹ ਵੀ ਦਰਿਆ ਦੀ ਜ਼ਮੀਨ ਆ।
ਦਰਿਆ ਦੀ ਜ਼ਮੀਨ ਆ ਜਿਹੜੀ ਬੰਨ ਦੇ ਅੰਦਰ, ਨੈਚੁਰਲ ਲੋਕਾਂ ਦੀ ਜ਼ਮੀਨ ਵੀ ਹੁੰਦੀ ਆ, ਉੱਥੇ ਨੈਚੁਰਲ ਲਾ ਦਿੰਦੇ ਹੈਗੇ।
ਹੁਣ ਜੇ ਆਪਾਂ ਦੇਖੀਏ ਵੀ ਇੱਧਰਲੀ ਸਾਈਡ ਬੰਨ ਬਾਈ ਜੀ ਕਿੱਥੇ ਆ, ਕੋਈ ਨਿਸ਼ਾਨੀ ਦੱਸ ਸਕਦੇ ਹੋ?
ਆਹ ਸਾਹਮਣੇ ਆ ਬੰਨ ਆ ਜੀ, ਆਹ ਨਾਲ ਲੱਗ ਗਿਆ।
ਜਿੱਥੇ ਉਹ ਸਾਹਮਣੇ ਇੱਕ ਚਿੱਟੀ ਇਮਾਰਤ ਦਿਖ ਰਹੀ ਆ।
ਇਹ ਉਹਦੀ ਜਗ੍ਹਾ ਦਾ ਨਾਂ ਹੈਗਾ, ਇੱਥੇ ਇਹਨਾਂ ਦੇ ਆਏ ਸਾਲ ਇੱਥੇ ਕੀ ਪ੍ਰੋਗਰਾਮ ਹੁੰਦਾ ਭੈਰੋ ਮਾਜਰੇ ਵਾਲਿਆਂ ਦੀ, ਉਹ ਬੰਨ ਤੇ ਆ ਬਿਲਕੁਲ। ਇੱਕ
ਅੱਛਾ, ਮਤਲਬ ਉਹ ਜਿਹੜੀ ਗੱਡੀਆਂ ਖੜੀਆਂ ਸਾਹਮਣੇ ਉਹ ਬੰਨ ਤੇ ਖੜੀਆਂ।
ਬੰਨ ਤੇ ਆ ਜੀ, ਉਹ ਆਰਮੀ ਦੀਆਂ ਗੱਡੀਆਂ ਖੜੀਆਂ ਸਾਹਮਣੇ, ਜਿਹੜੀਆਂ ਇੱਥੇ ਆਰਮੀ ਲੱਗੀ ਹੋਈ ਆ, ਉਹ ਸਾਹਮਣੇ ਸੰਗਤ ਲੱਗੀ ਹੋਈ ਆ, ਸਾਹਮਣੇ ਨਾ ਦਿਖਦਾ ਆ, ਉਹ ਸਾਹਮਣੇ ਟੱਕਰ ਵੱਜ ਰਹੀ ਆ। ਇੱਕ ਕਾਰਨ ਹੋਰ ਹੈਗਾ ਜਿਹੜਾ ਤੁਹਾਨੂੰ ਅਸੀਂ ਇੱਥੇ ਬੁਲਾਇਆ, ਇਹਦਾ ਮੇਨ ਰੀਜਨ ਆ, ਅਸੀਂ ਉੱਥੇ ਮਤਲਬ ਥੈਲੇ ਲਾ ਲਾ ਥੱਕ ਗਏ, ਇੱਕ ਜਗ੍ਹਾ ਲਾਉਂਦੇ ਅੱਗੇ ਟੁੱਟਣ ਲੱਗ ਜਾਂਦਾ, ਉਹ ਠੀਕ ਕਰਦੇ ਤੇ ਅੱਗੇ ਪ੍ਰੈਸ਼ਰ ਪੈ ਰਿਹਾ। ਇਹ ਅਜੇ ਕਿੰਨੇ ਦਿਨ ਪਾਣੀ ਆਉਣਾ ਪਿੱਛੇ, ਇਹ ਸਾਰਾ ਇਲਾਕਾ ਡੁੱਬ ਜਾਣਾ। ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਇਮਾਨਦਾਰੀ ਦਿਖਾਓ, ਇੱਥੇ ਲੱਖਾਂ ਲੋਕਾਂ ਦੀ ਜ਼ਿੰਦਗੀ ਇਹਦੇ ਨਾਲ ਮਤਲਬ ਜੁੜੀ ਹੋਈ ਆ। ਲੁਧਿਆਣੇ ਤੱਕ ਇਹਦੀ ਮਾਰ ਪੈਣੀ ਆ, ਘੱਟੋ ਘੱਟ ਮਾਛੀਵਾੜਾ ਤੱਕ ਤਾਂ ਬਿਲਕੁਲ ਡੁੱਬ ਜਾਣਾ। ਰੀਜਨ ਇਹ ਹੈਗਾ, ਪਰਲੇ ਪਾਸੇ ਨਹਿਰਾਂ ਏ, ਵਿੱਚ ਸੂਏ ਪੈਂਦੇ ਆ, ਇੱਕ ਕਿਸਮ ਦੇ ਇੱਦਾਂ ਬੰਨ ਲੱਗੇ ਹੋਏ ਆ, ਉਹ ਪਾਣੀ ਨਿਕਲਣ ਦਾ ਕਿਤੇ ਉਹਨਾਂ ਦਾ ਰਸਤਾ ਹੀ ਨਹੀਂ ਹੈਗਾ।
ਇਹ ਹੁਣ
ਇੱਧਰ ਉਹ ਜੇ ਖੋਰਨਗੇ ਹੁਣ ਇਸ ਥਾਂ ਨੂੰ, ਖਤਰਾ ਨਹੀਂ ਹੈਗਾ ਫਿਰ ਮਸ਼ੀਨਰੀ ਨੂੰ ਜਾਂ ਹੁਣ ਕਿੱਦਾਂ?
ਮਸ਼ੀਨਰੀ ਨੂੰ ਕੋਈ ਖਤਰਾ ਨਹੀਂ ਆ, ਸੁੱਕਾ ਹੈਗਾ ਪਿੱਛੇ, ਅਸੀਂ ਸਾਰਾ ਦੇਖ ਕੇ ਆਏ। ਜਿਹੜੀ ਪੋਕ ਲਾਈਨ ਆ, ਇਹ ਤਾਂ ਜੀ ਪਾਣੀ ਤੋਂ ਵਿੱਚੋਂ ਰੇਤਾ ਕੱਢ ਲੈਂਦੇ ਪਾਈਪ ਲਾ ਕੇ। ਇਹ ਕਿੱਦਾਂ ਹੋਣਾ ਆ, ਪਹਿਲਾਂ ਇਹਨਾਂ ਨੇ ਵਿੱਚੋਂ ਵਿੱਚੋਂ ਪੱਟਣਾ ਹੈ, ਲਾਸਟ ਫਿਰ ਇਹ ਜਿੱਥੇ ਮਤਲਬ ਥੋੜ੍ਹਾ ਜਿਹਾ ਪੱਟ ਕੇ ਤੇ ਪਾਸੇ ਕਰ ਲੈਂਦੇ ਮਸ਼ੀਨ, ਫਿਰ ਆਪੇ ਹੀ ਰਸਤਾ ਬਣਾ ਲੈਂਦਾ ਆ। ਮੇਨ ਹੈਗਾ ਵੀ ਗੱਬੇ ਤੇ ਇਹਨਾਂ ਨੇ ਕੰਮ ਕਰ ਦੇਣ, ਇਹ 20 ਕੁ ਫੁੱਟ ਪੱਟ ਦੇਣ, ਇਹਦੇ ਨਾਲ ਇਹ ਸਾਰਾ ਇਲਾਕਾ ਬਚ ਜੂਗਾ, ਇਹ ਸਾਰਾ ਏਰੀਆ, ਕਿਉਂਕਿ ਆਹੀ ਮੋੜ ਆ ਸਾਹਮਣੇ, ਇਹੀ ਟੱਕਰ ਪੈਂਦੀ ਆ।
ਕੁਛ ਸੈਟਲਾਈਟ ਜਾਂ ਮੈਪ ਦੇ ਜ਼ਰੀਏ ਦਿਖਾ ਸਕਦੇ ਹੋ ਬਾਈ ਕੋਈ ਚੀਜ਼ ਵੀ ਇਹ ਅਸਲ 'ਚ ਮਾਜਰਾ ਹੈ ਕੀ ਆ? ਥੋੜਾ ਸਕਰੀਨ ਬ੍ਰਾਈਟਨੈਸ ਕਰਿਓ।
ਇਹ ਨਾ ਜੀ ਆਪਾਂ ਦੇਖਦੇ ਹਾਂ ਜਿਹੜਾ ਸਤਲੁਜ ਦਰਿਆ ਹੈ, ਇਹ ਹਕੀਕਤ 'ਚ ਚੱਲਦਾ।
ਅਸੀਂ ਕਿੱਧਰ ਖੜੇ ਹਾਂ ਇਸ ਸਮੇਂ?
ਆਪਾਂ ਆ ਖੜੇ ਹਾਂ ਜੀ ਉਰੇ,
ਆ ਨੀਲੇ ਪੁਆਇੰਟ ਦੇ ਉੱਤੇ। ਅਸੀਂ ਇਹ ਨੀਲੇ ਪੁਆਇੰਟ ਤੇ ਖੜੇ ਹਾਂ ਜਿੱਥੇ ਬਾਹਰ ਡਾਟ। ਹਾਂਜੀ ਹਾਂ,
ਹਾਂਜੀ ਹਾਂ, ਆ ਉਰੇ ਅਸੀਂ ਜਿਹੜਾ ਸਾਡਾ ਮਾਈਨਿੰਗ ਦਾ ਉੱਥੇ ਆਪਣੇ ਆਹ ਹੁਣ ਚੱਲਦਾ ਬੰਨ ਤੇ ਕੰਮ ਇਹ।
ਜਿਹੜਾ ਰੈੱਡ ਡਾਟ ਹੈ, ਇੱਥੇ ਤੁਹਾਡੀ ਬੰਨ ਟੁੱਟਣ ਦਾ ਖਤਰਾ ਹੈ।
ਹਾਂਜੀ, ਆਹ ਦੇਖੋ ਦਰਿਆ ਮੁੜਿਆ ਹੋਇਆ।
ਦਰਿਆ ਇੱਥੇ ਬਹੁਤ ਛੋਟਾ ਰਹਿ ਗਿਆ ਮਤਲਬ।
ਹਾਂਜੀ ਹਾਂ, ਇਹ ਉਹ ਆਪਾਂ ਆਹ ਸਾਹਮਣੇ ਦੇਖ ਸਕਦੇ ਹਾਂ, ਇਹ ਦਰਿਆ ਇੱਧਰ ਚੌੜਾ ਆਉਂਦਾ ਇੱਥੇ।
ਹੂੰ ਹੂੰ ਮਤਲਬ ਜੇ ਦਰਿਆ ਜਿੱਦਾਂ ਇੱਥੇ ਚੌੜਾ ਚੱਲ ਰਿਹਾ, ਇੱਥੇ ਵੀ ਚੌੜਾ ਚੱਲ ਰਿਹਾ, ਆਹ ਜਗ੍ਹਾ ਖਰਨੀ ਚਾਹੀਦੀ ਹੈ ਇੱਥੇ ਜਿਹੜੀ ਵਿਚਕਾਰਲੀ।
ਹਾਂ ਹਾਂਜੀ, ਇਹ ਅਸੀਂ ਕਹਿੰਦੇ ਵੀ ਇਹ ਸਿੱਧਾ ਹੋ ਜਾਵੇ ਤਾਂ ਸਾਡੇ ਲੋਕਾਂ ਦੀ ਸੇਫਟੀ ਹੋ ਜੂ। ਔਰ ਉਹਦੇ ਵਿੱਚ ਜਿਹੜੇ ਜੰਗਲਾਤ ਵਾਲੇ ਆ, ਉਹ ਆਪਣੇ ਆਪ ਮੰਨ ਰਹੇ ਆ ਇਹ ਚੀਜ਼ ਨੂੰ ਕਿ ਇਹ ਸਾਡੀ ਜਗ੍ਹਾ, ਸਾਡੇ ਕੋਲ ਉਹਨਾਂ ਨੇ ਮੰਨਿਆ ਵੀ ਇਹ ਸਾਡੀ ਜਗ੍ਹਾ। ਹਾਂ ਠੀਕ ਆ, ਕਹਿੰਦੇ ਅਸੀਂ ਮਾਈਨਿੰਗ ਨਹੀਂ ਕਰਨ ਦਿੱਤੀ। ਜਾਂ ਜੰਗਲਾਤ ਮਹਿਕਮਾ ਆਪ ਮੰਨ ਰਿਹਾ, ਕਿਉਂ ਨਹੀਂ ਇਹਨੂੰ ਵੱਢ ਰਹੇ ਜੀ?
ਜਿਹੜੀ ਜਗ੍ਹਾ ਸਿੱਧੀ ਕਰਨ ਵਾਲੀ ਗੱਲ ਤੁਸੀਂ ਕਹਿੰਦੇ ਹੋ, ਇਹ ਜੰਗਲਾਤ ਦੀ ਜਗ੍ਹਾ
ਜੰਗਲਾਤ ਦੀ ਹੈ ਜੀ, ਜੰਗਲਾਤ ਵਾਲੇ ਉੱਥੇ ਬੈਠੇ ਆ ਜੀ, ਆਪ ਅਫਸਰ ਦੱਸਦੇ ਆ ਵੀ ਹਾਂ ਸਾਡੀ ਜਗ੍ਹਾ ਇਹ ਜੰਗਲਾਤ ਦੀ ਜਗ੍ਹਾ ਇਹ। ਪਰ ਤਾਂ ਹੀ ਉਹਨਾਂ ਨੂੰ ਫਿਰ ਆਪ ਬੂਟੇ ਲਾਈ ਬੈਠੇ ਆ ਵਿੱਚ, ਹੁਣ ਪਤਾ ਨਹੀਂ ਅਫਸਰਾਂ ਨੂੰ ਲਵਾਏ ਆ ਕਿਹਨਾਂ ਨੂੰ ਲਵਾਏ ਆ ਉਹਨਾਂ ਨੇ। ਇਹ ਤਾਂ ਹੁਣ ਮਿਲੀ ਭੁਗਤ ਨਾਲ ਚੱਲਦਾ। ਜੇ ਸਾਡੇ ਉੱਧਰ ਦੇਖਦੇ ਆ ਜਿੱਥੇ ਬਾੜ ਲੱਗੀ ਹੋਈ ਆ, ਉਹ ਵੀ ਜੰਗਲਾਤ ਦੀ ਜਗ੍ਹਾ, ਉੱਥੇ ਆਮ ਲੋਕਾਂ ਨੇ ਬੂਟੇ ਲਾਏ ਹੋਏ ਆ ਜੀ। ਉਹ ਜਿਵੇਂ ਕਈ ਜਗ੍ਹਾ ਦੇਖਦੇ ਆ ਖਾਲੀ, ਗਾਹਾਂ ਤੇ ਗਾਹਾਂ ਇੱਕ ਦੂਜੇ ਨੂੰ ਠੇਕੇ ਪਰ ਦੇ ਕੇ ਉਹ ਬੂਟੇ ਲਾ ਦਿੰਦੇ ਆ ਜੀ। ਉਹ ਵੀ ਵਿੱਚ ਜੰਗਲਾਤ ਦੀ ਜਗ੍ਹਾ, ਉਰੇ ਜੰਗਲਾਤ ਦੀ ਜਗ੍ਹਾ ਜੀ, ਇਹ ਅਫਸਰਾਂ ਨੇ ਦੱਬੀ ਹੋਈ ਆ, ਉਰੇ ਬੂਟੇ ਲਾਏ ਹੋਏ ਆ ਉਹਨਾਂ ਨੇ ਕਈਆਂ ਨੇ, ਮਾਲਕੀ ਵੀ ਹੈਗੀ ਆ।
ਤੁਸੀਂ ਫਿਰ ਵਿਧਾਇਕ ਸਾਹਿਬ ਦੇ ਨਾਲ ਗੱਲ ਕੀਤੀ ਇਸ ਬਾਬਤ?
ਅਸੀਂ ਕੀਤੀ ਸੀ, ਕਹਿੰਦੇ ADC ਸਾਹਿਬ ਮੌਕਾ ਦੇਖਣ ਗਏ ਹੋਏ ਆ। ADC ਸਾਹਿਬ ਕਹਿੰਦੇ ਮੈਂ ਦੇਖਦੇ, ਮੈਂ ਮੌਕੇ 'ਤੇ ਕਿਹਾ, ਮੈਂ ਕਿਹਾ ਜੀ 19 ਦੇ ਵਿੱਚ ਵੀ ਇੱਥੋਂ ਨਿਕਲੀ ਸੀ ਇਹ ਹੋ ਸਕਦਾ ਆ। ਤੇ ਹੁਣ ਉੱਥੇ ਕਿਸੇ ਸਿੰਘ ਨੇ ਗੱਲ ਕੀਤੀ, ਕੀ ਹੋਈ ਆ ਮੇਰਾ ਖਿਆਲ ਨਹੀਂ, ਉਹ ਮਤਲਬ ਕਹਿੰਦੇ ਗੋਲ ਮੋਲ ਜੀ ਗੱਲ ਕਰਦੇ ਸੀ। ਮੈਂ ਫੋਨ ਕਰਕੇ ਵੀ ਦੇਖ ਲੈਂਦਾ ਤੁਹਾਡੇ ਸਾਹਮਣੇ ਵਿਧਾਇਕ ਸਾਹਿਬ ਨੂੰ ਕੀ ਕਹਿੰਦੇ ਨੇ। ਤੇ ਮਤਲਬ ਹੁਣ ਦੇਖੋ ਇਹ 75,000 ਕਿਊਸਕ ਪਾਣੀ ਚੱਲ ਰਿਹਾ ਹੈ ਨਾ, 75 ਜਾਂ 80 ਦੇ ਕਰੀਬ ਆ, 75 ਕਹਿੰਦੇ ਹੋਰ ਛੱਡਣਾ ਹੈ, ਇਹ ਦੁੱਗਣਾ ਹੋਣਾ ਹੈ, ਫਿਰ ਕਿੰਨੀ ਮਾਰ ਪੈਣੀ ਹੈ ਉੱਥੇ, ਹੈ ਨਾ, ਤੇ ਕਿੰਨਾ ਨੁਕਸਾਨ ਹੋਣਾ ਹੈਗਾ ਆ। ਪਤਾ ਨਹੀਂ ਕਿਉਂ, ਮਤਲਬ ਕਿੱਥੇ ਕਿੱਦਾਂ ਦੀਆਂ ਸਰਕਾਰਾਂ ਹੈ, ਕੀ ਕਹੀਏ ਇਹਨਾਂ ਨੂੰ, ਕਿੱਦਾਂ ਦਾ ਪ੍ਰਸ਼ਾਸਨ ਆ, ਕੀ ਕਰਦੇ ਨੇ ਇਹ। ਤੇ ਮੈਂ ਫੋਨ ਲਾ ਰਿਹਾ ਤੇ ਜੇ ਚੱਕਦੇ ਨੇ, ਮਤਲਬ ਇਹਨਾਂ ਬਹੁਤ ਜ਼ਿਆਦਾ ਏਰੀਆ ਸਾਡਾ ਖਤਮ ਹੋ ਜਾਣਾ, ਸਾਰਾ ਇਲਾਕਾ, ਕਿੰਨੇ ਲੋਕ, ਜੀਵ ਜੰਤੂ, ਜ਼ਮੀਨਾਂ। ਇੱਕ ਰੀਜ ਹੋਰ ਦੱਸਦਾ ਜੀ ਤੁਹਾਨੂੰ, ਜੇ ਇਹ ਰੱਬ ਨਾ ਕਰੇ ਟੁੱਟ ਗਿਆ, ਇਹਨੇ ਦਰਿਆ ਨੇ ਮੂੰਹ ਮੋੜ ਲੈਣਾ ਇਹ ਸਾਰਾ ਹੀ, ਕਿਉਂ ਉੱਧਰ ਨੀਵਾਂ ਏ, ਇਹ ਨਵਾਂ ਰਸਤਾ ਬਣਾ ਲੈਣਾ। ਇੱਦਾਂ ਨਹੀਂ ਹੈਗਾ ਵੀ ਥੋੜ੍ਹਾ ਚੱਲੂਗਾ ਬਾਕੀ। ਹੈਲੋ, ਸਤਿ ਸ਼੍ਰੀ ਅਕਾਲ ਜੀ MLA ਸਾਹਿਬ। ਹੈਲੋ MLA ਸਾਹਿਬ, ਆਵਾਜ਼ ਨਹੀਂ ਆ ਰਹੀ ਤੁਹਾਡੀ। ਹੈਲੋ, ਕੱਟ ਗਿਆ।
ਲਾ ਕੇ ਦੇਖਦੇ, ਕਿਉਂਕਿ ਇਹਨੇ ਮਤਲਬ ਸਾਰਾ ਦਰਿਆ ਉੱਧਰ ਚੱਲ ਪੈਣਾ ਜੀ। ਫਿਰ ਕਿੰਨਾ ਕੁ ਏਰੀਆ ਅੱਗੇ ਕੱਚੀ ਨਹਿਰ ਪੈਂਦੀ ਆ, ਉਹਦੇ ਤੱਕ ਮਾਰ ਪੈਂਦੀ ਆ, ਕਿੱਥੇ ਤੱਕ ਪੈਂਦੀ ਆ। ਬੁੱਢਾ ਦਰਿਆ ਉਹ ਵੀ ਇੱਥੋਂ ਸ਼ੁਰੂ ਹੁੰਦਾ ਹੈ, ਉਹਦੇ 'ਚ ਵੀ ਜਾ ਰਲਣਾ ਇਹਨੇ। ਤੇ ਕਿੰਨੇ ਅੱਗੇ ਮਤਲਬ ਹੋਰ ਡਰੇਨਾਂ ਹੈਗੀਆਂ ਜਿਹੜੀਆਂ ਮਤਲਬ ਉਹਨਾਂ 'ਚ ਸਾਰਿਆਂ 'ਚ।
ਇਹ ਜਗ੍ਹਾ ਜਿਹੜੀ ਇੱਧਰ ਤੁਹਾਡੀ ਦੌਦਪੁਰ ਆ, ਇੱਧਰ ਕਿਹੜਾ ਪੈ ਜਾਂਦਾ ਪਿੰਡ? ਪਨਿਆਲੀ?
ਇੱਧਰ ਆ ਸਾਹਮਣੇ ਜਿੰਦਾਪੁਰ ਆ, ਜਿੰਦਾਪੁਰ ਤੇ ਅੱਗੇ ਆ ਪਿੰਡ ਨਹੀਂ ਸਾਡੇ ਯਾਦ, ਸ਼ਾਇਦ ਘੁੜਕਾ ਕੁਛ ਇੱਦਾਂ ਦਾ ਨਾਂ ਹੈ, ਘੁੜਕੇ ਵਾਲੇ ਸ਼ਾਇਦ।
ਘੁੜਕੇ ਵਾਲ ਵੀ ਆ ਪਿੰਡ ਜੀ।
ਜਿੰਦਾਪੁਰ ਤੋਂ ਇਹ ਲਹਿੰਦੇ ਵਾਲੇ ਪਾਸੇ ਨੂੰ ਕਿਲੋਮੀਟਰ ਹੈਗਾ। ਇੱਥੇ ਰੇਂਜ ਦੀ ਪ੍ਰੋਬਲਮ ਆ ਰਹੀ ਆ ਤੇ ਜਾਂ ਆਪਾਂ ਉੱਥੇ ਜਾ ਕੇ ਗੱਲ ਕਰ ਲੈਂਦੇ MLA ਸਾਹਿਬ ਨਾਲ ਤੇ ਕੀ ਕਹਿੰਦੇ ਨੇ ਉਹ, ਤੇ ਜਾਂ ਰੇਂਜ 'ਚ ਜਾ ਕੇ ਉਹਨਾਂ ਨਾਲ ਗੱਲ ਕਰ ਲੈਂਦੇ।
ਉੱਥੇ ਉਹਨਾਂ ਦੀ ਪ੍ਰੋਬਲਮ ਆ ਰਹੀ।
ਇੱਥੇ ਰੇਂਜ ਦੀ ਸ਼ਾਇਦ ਪ੍ਰੋਬਲਮ ਆ ਰਹੀ ਆ। ਮਤਲਬ ਇੱਥੋਂ ਸਾਹਮਣੇ ਉਹ ਉੱਥੋਂ ਹੈਗਾ ਜਿੰਦਾਪੁਰ, ਜਿੰਦਾਪੁਰ ਤੋਂ ਲਹਿੰਦੇ ਵਾਲੇ ਪਾਸੇ ਨੂੰ ਕਿਲੋ ਕੁ 1.5 ਕਿਲੋਮੀਟਰ ਹੈਗਾ ਆ। ਇਹ ਚਮਕੌਰ ਸਾਹਿਬ ਹਲਕੇ ਦੇ ਪਿੰਡ ਹੈਗੇ ਆ ਤਕਰੀਬਨ ਇਹ ਸਾਰੇ, ਤੇ ਸਾਰਾ ਹੀ ਮਤਲਬ ਉਹ ਹੈਗਾ ਜੀ ਇਹ।
ਬਾਈ, ਕਿਵੇਂ ਦੇਖਦੇ ਹੋ ਹੁਣ ਇਹ ਗੱਲ ਇਹ ਲੈ ਕੇ ਆਏ ਆ, ਇਹ ਗੱਲ ਸਮਝਾਉਣੀ ਚਾਹੁੰਦੇ, ਤੁਹਾਡੀ ਸਮਝ ਪਈ ਇਹ ਗੱਲ?
ਬਿਲਕੁਲ ਬਾਈ, ਦੇਖੋ ਦਰਿਆ ਜਿਹੜੇ ਹੁੰਦੇ ਆ, ਜੇ ਮੁੜਦਾ ਵੀ ਆ ਉਹਦਾ ਕੋਈ ਢੰਗ ਤਰੀਕਾ ਹੁੰਦਾ ਹੈ ਨਾ, ਪਰ ਹੁਣ ਜਿੱਥੇ ਇਹ ਦਰਿਆ ਮੁੜਦਾ ਏ ਉਹਦੇ ਪਰਲੀ ਪਾਸੇ ਪਿੰਡ ਤੇ ਟੱਕਰ ਵੱਜਦੀ ਹੈ, ਟੱਕਰ ਵੱਜਣ ਦੇ ਨਾਲ ਉਹ ਧੱਕ ਮਾਰਦਾ ਪਾਣੀ ਤੇ ਹੌਲੀ ਇੱਕ ਅੱਧਾ ਬੰਨ ਟੁੱਟਿਆ ਬਾਈ ਸੁਆਹਾ ਹੋ ਜਾਣਾ, ਅੱਧਾ ਚਮਕੌਰ ਸਾਹਿਬ ਡੁੱਬ ਜਾਣਾ। ਤੇ ਇਹ
ਮਾਛੀਵਾੜੇ ਤੱਕ, ਲੁਧਿਆਣੇ ਤੱਕ ਨੂੰ ਜਾਣਾ ਜੀ ਇਹ ਕੰਮ।
ਉਹੀ ਤਾਂ ਹੈ, ਨਹੀਂ ਮਤਲਬ ਕਿ ਪਹਿਲ ਉੱਥੇ ਤੱਕ ਤਾਂ ਚਲੋ ਆ ਜਾਊਗਾ, ਆਹ ਤਾਂ ਖਤਮ ਹੋ ਜਾਣਾ ਨਾ ਚਮਕੌਰ ਸਾਹਿਬ ਤਾਂ ਮਤਲਬ ਕਿ ਨਸ਼ਟ ਹੀ ਹੋ ਜਾਊਗਾ ਕੰਮ, ਤਮਾਮ ਹੀ ਹੋ ਜਾਊਗਾ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਸਭ ਪਤਾ 2023 ਦੇ ਵਿੱਚ ਵੀ ਹੜ੍ਹ ਆਏ ਬਾਈ, ਦਰਿਆਵਾਂ ਨੂੰ ਚੈਨਲਾਈਜ਼ ਕਿਉਂ ਨਹੀਂ ਕੀਤਾ ਗਿਆ? ਆ ਬਾਈ ਹੋਰਾਂ ਨੇ ਕੀਤੀ ਹੈ ਵੀ ਇੱਧਰਲੀ ਸਾਈਡ ਮਾਈਨਿੰਗ ਹੋਣੀ ਚਾਹੀਦੀ ਸੀ, ਉੱਧਰ ਕਰਵਾਤੀ ਭਾਈ ਤੁਸੀਂ, ਕਿ ਇੱਧਰ ਤਾਂ ਕੋਈ ਵਸੋਂ ਵੀ ਨਹੀਂ ਹੈਗੀ। ਪਰ ਮੈਂ ਕਹਿੰਦਾ ਮਾਈਨਿੰਗ ਦੀ ਤਾਂ ਲੋੜ ਹੀ ਨਹੀਂ ਸਾਨੂੰ। ਸਾਡੇ ਤਾਂ ਦਰਿਆਵਾਂ ਦੇ ਵਿੱਚ ਯਾਰ ਅਰਬਾਂ, ਮੈਂ ਕਹਿੰਦਾ ਖਰਬਾਂ ਦਾ ਪਿਆ। ਬਹੁਤ ਬੰਦਿਆਂ ਨੇ ਇਹ ਵੀ ਆਫਰਾਂ ਦੇਤੀਆਂ ਵੀ ਤੁਸੀਂ ਜੀ ਅਸੀਂ ਤੁਹਾਡੇ ਤੋਂ ਰੁਪਈਆ ਨਹੀਂ ਲੈਂਦੇ, ਸਰਕਾਰ ਨੂੰ 50 ਪੈਸੇ ਦੇਵਾਂਗੇ, 50 ਪੈਸੇ ਸਾਡੇ, 50 ਪੈਸੇ ਨਾਲ ਹੀ ਉਹ ਕਹਿੰਦੇ ਅਸੀਂ ਅਰਬਾਂਪਤੀ ਹੋ ਜਾਣਾ। ਜਦੋਂ ਇੰਨਾ ਕੁਝ ਪਿਆ ਤੇ ਸਾਨੂੰ 70 ਸਾਲ ਤੋਂ ਕੋਈ ਮਤਲਬ ਕਿ ਕਿਸੇ ਦਰਿਆ ਨੂੰ ਚੈਨਲਾਈਜ਼ ਨਹੀਂ ਕੀਤਾ ਗਿਆ। ਪਾਕਿਸਤਾਨ ਜਿਹਨੂੰ ਮਾੜਾ ਦੇਸ਼ ਕਿਹਾ ਜਾਂਦਾ, ਉਹ ਵੀ ਆਪਣੇ ਦਰਿਆਵਾਂ ਨੂੰ ਚੈਨਲਾਈਜ਼ ਕਰ ਗਏ। ਜੇ ਇਹਨਾਂ ਦੀ ਮਿੱਟੀ ਕੱਢੀ ਹੁੰਦੀ, ਇਹਨਾਂ ਨੂੰ ਡੂੰਘੇ ਕੀਤਾ ਹੁੰਦਾ ਤਾਂ ਅੱਜ ਆਹ ਨੌਬਤ ਨਾ ਆਉਂਦੀ ਬਾਈ ਜੀ। ਪਰ ਸਰਕਾਰਾਂ ਦਾ ਸਾਡੀਆਂ ਦਾ ਧਿਆਨ ਨਹੀਂ ਆ, ਗੂੰਗੇ ਹੋਏ ਪਏ ਆ ਸਾਰੇ ਹੀ। ਅੱਜ ਕੋਈ ਵੀ ਦੇਖਦਾ ਹੁਣ ਕੀ ਕਰਦੇ ਆ ਜੀ, ਜਿੱਥੇ ਜੀ ਬੰਨ੍ਹ ਟੁੱਟਣ ਲੱਗਦਾ ਉੱਥੇ ਸਾਰੇ ਹੀ ਪੁੱਜ ਜਾਂਦੇ MLA। ਮਤਲਬ ਕਿ ਜਿਹੜੀਆਂ ਮੀਟਿੰਗਾਂ ਕਰਕੇ ਤੁਸੀਂ ਕਾਨੂੰਨ ਬਣਾਉਣੇ ਸੀ, ਜਿਹੜੀਆਂ ਮੀਟਿੰਗਾਂ ਦੇ ਨਾਲ ਤੁਸੀਂ ਯੋਜਨਾਬੱਧ ਤਰੀਕੇ ਦੇ ਨਾਲ ਪਲੈਨਿੰਗਸ ਕਰਕੇ ਇਹਨਾਂ ਦਰਿਆਵਾਂ ਨੂੰ ਡੂੰਘੇ ਕਰਨਾ ਸੀ, ਚੌੜੇ ਕਰਨਾ ਸੀ, ਢੰਗ ਦੇ ਨਾਲ ਮੋੜਨਾ ਸੀ। ਕੀ ਹੋ ਗਿਆ ਜੀ?
ਨਦੀ ਦਾ ਪਾਣੀ ਆ ਗਿਆ ਵਿੱਚ, ਝੱਗ ਨਦੀ ਦੀ ਹੈ ਜੀ ਇਹ।
ਸੋ ਦਰਿਆ ਦਾ ਪੱਧਰ ਵੀ ਵੱਧ ਰਿਹਾ ਬਾਈ, ਇੱਥੇ ਆ ਨੁਕਸਾਨ ਵੀ ਹੋ ਸਕਦਾ। ਹਾਂਜੀ ਹਾਂ। ਸੋ ਮੇਰੇ ਕਹਿਣ ਦਾ ਮਤਲਬ ਆ ਵੀ ਦਰਿਆਵਾਂ ਨੂੰ ਕੋਈ ਚੈਨਲਾਈਜ਼ ਨਹੀਂ ਕੀਤਾ ਗਿਆ, ਕੋਈ ਨਹਿਰਾਂ ਵੱਲ ਨਹੀਂ, ਕਿਤੇ ਕੋਈ ਨਹਿਰ ਟੁੱਟ ਰਹੀ ਹੈ, ਉਹ ਸਲੈਬਾਂ ਧੱਸ ਰਹੀਆਂ ਨਹਿਰਾਂ ਦੀਆਂ ਤੇ ਅਸੀਂ ਜਾ ਕੇ ਹੁਣ ਮਿੱਟੀਆਂ ਪਾ ਰਹੇ ਹਾਂ। ਤੇ ਯਾਰ ਬਾਈ ਜੇ ਪਹਿਲਾਂ ਕੰਮ ਇਹ ਕੀਤੇ ਹੁੰਦੇ ਤਾਂ ਅੱਜ ਆਹ ਨੌਬਤ ਨਾ ਆਉਂਦੀ। ਪਰ ਦੂਜੇ ਪਾਸੇ ਆ ਸ਼ਾਹੂਕਾਰਾਂ ਦੀਆਂ ਜ਼ਮੀਨਾਂ ਬਚਾਈਆਂ ਜਾਂਦੀਆਂ। ਬਾਈ ਜੀ ਉਹਨਾਂ ਨੇ ਜਿਵੇਂ ਦੱਸਿਆ, ਇਹਨਾਂ ਦੇ ਮੁਤਾਬਕ 130-35 ਏਕੜ ਜ਼ਮੀਨ ਜਿਹੜੀ ਹੈਗੀ ਹੈ ਕਿਸੇ ਕਮਿਸ਼ਨਰ ਵਗੈਰਾ ਦੀ ਦੱਸੀ ਜਾਂਦੀ ਹੈ, ਰਿਟਾਇਰਡ ਹੈ, ਤੇ ਉਹ ਰਿਟਾਇਰ ਹੋ ਕੇ ਵੀ ਉਹਦੀਆਂ ਪਾਵਰਾਂ ਚੱਲ ਰਹੀਆਂ ਜੀ। ਤੇ ਇੱਕ ਪਾਸੇ ਇੱਕ ਬੰਦਾ ਤੇ ਇੱਕ ਪਾਸੇ ਪੂਰੀ ਦੁਨੀਆ।
ਲੋਕਾਂ ਕੋਲ ਪਾਵਰ ਸਭ ਤੋਂ ਵੱਡੀ ਹੁੰਦੀ ਲੋਕਤੰਤਰ 'ਚ ਤਾਂ।
ਪਰ ਇਹ ਬਾਈ ਇਹ ਲੋਕਤੰਤਰ ਤਾਂ ਕਹਿਣ ਨੂੰ ਆ, ਇੱਥੇ ਪਾਵਰ ਬਸ ਜਿਹਦੇ ਹੱਥ ਡਾਂਗ ਹੈ, ਜਿਹਨੇ ਮਾੜੀ ਮੋਟਾ ਕੁਝ ਕੀਤਾ ਹੋਇਆ, ਇਹ ਦੋ ਨੰਬਰ ਦੇ ਘਪਲੇ ਆਪਸ ਦੇ ਮਿਲ ਜੁਲ ਕੇ ਕੰਮ ਚੱਲਦੇ ਆ। ਪੈਸਾ ਪਾਵਰ ਹੈ, ਕੋਈ ਲੋਕ ਪਾਵਰ ਨਹੀਂ ਹੈਗੀ।
ਮਤਲਬ ਲੋਕ ਮਿੱਟੀ ਪਾ ਰਹੇ ਆ ਬੰਨ੍ਹ ਨੂੰ ਰੋਕਣ ਲਈ ਤੇ ਸਰਕਾਰਾਂ ਆਪਣੀ ਨਾਕਾਮਯਾਬੀ ਤੇ ਮਿੱਟੀ ਪਾ ਰਹੀਆਂ।
ਨਾ ਕਾਮਯਾਬੀ ਤੇ ਮਿੱਟੀ ਪਾਉਂਦੇ ਤੇ ਫੋਟੋਆਂ ਖਿਚਾਉਂਦੀ, ਉਹਨਾਂ ਦਾ ਕੰਮ ਫੋਟੋਆਂ ਖਿਚਾਉਣਾ ਨਹੀਂ ਹੈਗਾ। ਸਾਨੂੰ ਇਹ ਕਿਹਾ ਨੂੰ 2-2.5 ਘੰਟੇ ਹੋ ਗਏ ਆ, ਅਸੀਂ ਘੁੰਮ ਕੇ ਆਏ ਆ ਉੱਥੋਂ, 3 ਘੰਟੇ ਹੋ ਗਏ ਹੋਣੇ, ਅਜੇ ਤੱਕ ਇੱਥੇ ਕੰਮ ਸ਼ੁਰੂ ਹੋ ਜਾਣਾ ਚਾਹੀਦਾ ਸੀ। ਫਿਰ ਇਹਨਾਂ ਨੇ ਕਹਿਣਾ ਜੀ ਪਾਣੀ ਚੜ੍ਹ ਗਿਆ, ਹੁਣ ਮਸ਼ੀਨਾਂ ਨਹੀਂ ਆਉਣੀਆਂ, ਜੇ ਥੋੜ੍ਹਾ ਬਹੁਤ ਚੜ੍ਹ ਗਿਆ ਇੱਧਰ, ਫਿਰ ਇਹ ਬਹਾਨਾ ਲਾਉਣਗੇ।
ਚੜ੍ਹਨ ਨੂੰ ਤਿਆਰੀ ਹੈ ਬਾਈ, ਨਾਲ ਤਾਂ ਚੱਲਦਾ ਹੁਣ।
ਹੋਰ
ਤੇ ਦੂਜਾ ਕੰਮ ਇਹਨਾਂ ਦਾ ਸੀ, ਇਹਨਾਂ ਨੇ ਦੇਖਣਾ ਸੀ। ਇਹ ਤਾਂ ਮੈਂ ਫਿਰ ਸੋਚਿਆ, ਮੈਂ ਕਿਹਾ ਆਪਾਂ ਕਿੰਨਾ ਕੁ ਰੋਕਾਂਗੇ, ਮੈਂ ਕਿਹਾ ਰੀਜਨ ਤਾਂ ਬਣਾਓ ਆ ਸਾਹਮਣੇ, ਵੀ ਉਹ ਸਾਹਮਣੇ ਦਿਖਦਾ ਆ। ਫਿਰ ਇਹਨਾਂ ਨਾਲ ਮੈਂ ਗੱਲ ਕੀਤੀ ਸਾਰਿਆਂ ਨਾਲ, ਮੈਂ ਕਿਹਾ ਵੀ ਆਪਾਂ MLA ਕੁਦਰਤੀ ਉੱਥੇ ਸੀ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਜੀ ਪਹਿਲੇ ADC ਗਏ ਹੋਏ ਆ ਦੇਖਣ, ਕੋਈ ਵੀ ਨਹੀਂ ਇੱਥੇ। ਸਾਨੂੰ ਤਾਂ
ਬਾਈ ਕਿੱਦਾਂ ਆਣਗੇ ਉਹ? ਤੁਸੀਂ ਦੇਖੋ ਚਿੱਕੜ ਚੋਂ ਅਸੀਂ ਲੰਘ ਕੇ ਆਏ ਆ, ਮੁਸ਼ਕਲ ਨਾਲ ਆਏ ਆ।
ਤੁਰ ਕੇ ਆਏ ਆਪਾਂ, ਬਹੁਤ ਮੁਸ਼ਕਲ ਨਾਲ ਆਏ ਆ।
ਦਿਖਾ ਦੇ ਪੈਰ ਇਹਨਾਂ ਦੇ,
ਤੇ
ਹਾਂ, ਆ ਤਾਂ ਨਹੀਂ ਹੋਣਾ ਫਿਰ, ਉਹਨਾਂ ਤੋਂ ਇੱਧਰ ਆਇਆ ਨਹੀਂ ਜਾਣਾ।
ਆਪਣੇ ਵੀ ਪੈਰ ਦਿਖਾ ਦੇ ਗੁਰਪ੍ਰੀਤ।
ਬਿਲਕੁਲ ਜੀ, ਉਹ ਤੇ ਆਏ ਤਾਂ ਕੀ ਹੋਣੇ ਆ ਜੀ, ਉਹ ਜੇ ਆਏ ਹੁੰਦੇ ਤਾਂ ਇੱਥੋਂ ਸਾਨੂੰ ਹਰੀ ਝੰਡੀ ਦੇ ਦਿੰਦੇ। ਕਹਿੰਦੇ MLA ਗੋਲ ਮੋਲ ਜੀ ਗੱਲ ਕਰ ਗਿਆ ਉੱਥੋਂ, ਸਾਨੂੰ ਤਾਂ ਇਹ ਕਿਹਾ ਸਿੰਘਾਂ ਨੇ ਵੀ ਕਹਿੰਦੇ ਵੀ ਉੱਧਰ ਵਾਲਾ DC ਨਹੀਂ ਮੰਨਦਾ ਕੋਈ।
ਉਹ ਜੇ ਉਹਨਾਂ ਨੇ ਦੇਖਣਾ ਵੀ ਹੋਇਆ ਨਾ ਬਾਈ, ਮੈਨੂੰ ਲੱਗਦਾ ਨਾ ਇੱਥੇ ਤੇ 3-4 ਕਿਲੋਮੀਟਰ ਦੂਰ ਸੜਕ ਹੈ, ਉਹ ਸੜਕ ਤੋਂ ਡਰੋਨ ਦੇ ਨਾਲ ਦੇਖਣਗੇ ਮੈਨੂੰ ਲੱਗਦਾ ਕੈਮਰੇ ਕੋਲ, ਇੱਥੇ ਨਹੀਂ ਵੜ ਹੋਣਾ ਉਹਨਾਂ ਤੋਂ। ਇਹ ਇੰਨੇ ਸਾਡੇ ਅਫਸਰ ਇੰਨੇ ਉਹ ਨਹੀਂ ਹੈਗੇ, ਮੈਨੂੰ ਕੋਈ ਅਫਸਰ ਦਿਖਾ ਦਿਓ।
ਪਰ ਅਫਸਰ ਚੰਗੇ ਕੰਮ ਕਰ ਵੀ ਰਹੇ, ਇੱਕ DC ਸਾਹਿਬ ਆ।
DC ਸਾਹਿਬ ਆ, ਉਹ ਮੈਡਮ ਸਾਹਨੀ ਸਾਹਿਬ ਆ, ਅੰਮ੍ਰਿਤਸਰ ਦੇ DC, ਉਹਨਾਂ ਨੂੰ ਸਾਡਾ ਸਲੂਟ ਆ। ਇਹੋ ਜਿਹੇ ਅਫਸਰ ਆ ਬਾਈ ਜਿਹੜੇ ਇਨਸਾਨੀਅਤ ਪਸੰਦ ਅਫਸਰ ਆ। ਇੱਕ ਗੁਰਦਾਸਪੁਰ ਲੱਗੇ ਹੋਏ ਜੀ, ਕਹਿੰਦੇ ਜੀ ਆ ਸਾਡੀ ਵੀਡੀਓ ਦਿਖਾ ਦਿਓ ਜੀ। ਮੈਂ ਕਿਹਾ ਮੈਂ ਜਲੂਸ ਕੱਢ ਦੇਣਾ ਤੁਹਾਡਾ, ਤੇ ਵੀਡੀਓ ਦਿਖਾ ਦਿਓ। ਐਡਾ ਡਰੋਨ ਚੱਕਿਆ ਬਸ ਦੋ ਥੈਲੇ, ਦੋ ਲਿਫਾਫੇ ਜਾਂਦੇ ਸੀ ਉਹਦੇ ਰੋਟੀ ਦੇ, 100 500 ਪਿੰਡ 500 ਘਰ ਸੀਗਾ, ਉਹਨਾਂ ਨੂੰ ਵੰਡਣੀ ਸੀ ਜੀ। ਸ਼ਾਮ ਦੇ 6 ਵਜੇ ਵੰਡਣ ਲੱਗੇ। ਮੈਂ ਕਿਹਾ ਤੁਸੀਂ ਤਾਂ ਕੱਲ੍ਹ ਨੂੰ 6 ਵਜੇ ਤੱਕ ਨਹੀਂ ਤੁਹਾਡੀ ਮੁੱਕਣੀ ਇਹ ਦੋ ਦੋ ਥੈਲੇ। ਉਹ ਵੀ ਉਹ ਕਦੇ ਕਹਿੰਦਾ ਥੱਲੇ ਕਰ ਲਾ, ਉਹ ਪਰਲੀ ਸਾਈਡ ਚੱਲ ਗਿਆ, ਉਹ ਰੁਕ ਜਾ ਯਾਰ। ਆਹੀ ਕੰਮ ਚੱਲੀ ਜਾਂਦਾ। ਇਹ ਤਾਂ ਖਿਡੌਣੇ ਬਣਾਏ ਹੋਏ ਇਹਨਾਂ ਨੇ ਬਾਈ, ਖੇਲ ਬਣਾਏ ਹੋਏ ਆ। ਇਹ ਰੱਬ ਆਸਰੇ ਜੀ ਰਿਹਾ ਪੰਜਾਬ। ਇਹ ਨਾ ਕਹਿ ਦਿਓ ਵੀ ਸਰਕਾਰਾਂ ਨੇ ਪ੍ਰਸ਼ਾਸਨ ਨੇ ਬਚਾ ਲਿਆ ਬਾਈ, ਬਚ ਗਏ। ਪਰਮਾਤਮਾ ਦਾ ਸ਼ੁਕਰ ਕਰੋ ਲੋਕੋ, ਤੁਹਾਨੂੰ ਪਰਮਾਤਮਾ ਨੇ ਰੱਖ ਲਿਆ। ਵਾਹਿਗੁਰੂ ਦਾ ਸੱਚੇ ਪਾਤਸ਼ਾਹ ਦਾ ਧੰਨਵਾਦ। ਜਿਸ ਤਰ੍ਹਾਂ ਦੀਆਂ ਖਬਰਾਂ ਸੀਗੀਆਂ ਨਾ, ਜਿਸ ਤਰ੍ਹਾਂ ਦੇਖੋ ਹੁਣ ਕਹਿੰਦੇ ਆ ਵੀ ਸਾਇੰਸ ਹੀ ਸਾਰਾ ਕੁਛ ਹੈ ਜੀ, ਪਰਮਾਤਮਾ ਦਾ ਹੈ ਨਹੀਂ। ਸਾਇੰਸ ਤਾਂ ਤੁਹਾਡੀ ਕਹਿ ਰਹੀ ਸੀ ਵੀ ਭਾਈ ਤਿੰਨ ਮਤਲਬ ਕਿ 4 ਤਰੀਕ ਤੱਕ, 3 ਤਰੀਕ ਤੱਕ ਇੰਨਾ ਜ਼ਿਆਦਾ ਮੀਂਹ ਪੈਣਾ, ਇੰਨਾ ਜ਼ਿਆਦਾ ਮੀਂਹ ਪੈਣਾ, 30-30 ਫੁੱਟ ਪਾਣੀ ਆਉਣਾ ਏ, ਠੀਕ ਹੈ। ਪਰ ਗੁਰੂ ਪਾਤਸ਼ਾਹ ਅੱਗੇ ਅਰਦਾਸਾਂ ਕੀਤੀਆਂ ਸੱਚੇ ਪਾਤਸ਼ਾਹ ਨੇ, ਅੱਜ ਮੌਸਮ ਕਲੀਅਰ ਮਿਲ ਗਿਆ ਆਪਾਂ ਨੂੰ। ਮਹਾਰਾਜ ਮਿਹਰ ਕਰੇ, ਉਹਦਾ ਭਾਣਾ ਪਰਮਾਤਮਾ ਦਾ, ਅਰਦਾਸ ਨੂੰ ਕਬੂਲ ਕਰ ਲੇ ਨਾ ਕਬੂਲ ਕਰੇ ਉਹ ਮਾਲਕ ਦੀ ਮਰਜ਼ੀ, ਪਰ ਵਾਹਿਗੁਰੂ ਹਮੇਸ਼ਾ ਹੀ ਬਖਸ਼ਿੰਦਾ ਹੈ। ਸਦ ਬਖਸ਼ਿੰਦ ਮਿਹਰਬਾਨ, ਸਦਾ ਮਿਹਰਬਾਨ, ਸਦ ਬਖਸ਼ਿੰਦ ਸਦਾ ਮਿਹਰਬਾਨ, ਹਮੇਸ਼ਾ ਹੀ ਮਿਹਰਬਾਨ ਆ ਉਹ, ਹਮੇਸ਼ਾ ਹੀ ਬਖਸ਼ਿਸ਼ਾਂ ਵਾਲਾ। ਸਾਡੇ ਅਸੀਂ ਕਲਯੁੱਗ ਦੇ ਵਿੱਚ ਆ, ਕਹਿੰਦੇ ਕਲਯੁੱਗ ਵਧਿਆ ਵਾ ਅਸੀਂ ਤਾਂ ਆ ਗਿਆ, ਪਰ ਫੇਰ ਰੱਖ ਲਿਓ ਨਾ ਫੇਰ ਪਰਮਾਤਮਾ ਦਾ। ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ। ਪਰ ਇਹ ਸਰਕਾਰਾਂ ਜਿਹੜੀਆਂ ਸਿਰਫ ਬੈਠ ਕੇ ਜੀ, ਉਹ ਇੱਕ ਪਠਾਨ ਮਾਜਰਾ ਸਾਹਿਬ ਨੇ ਕੋਈ ਬਿਆਨ ਦਿੱਤੇ ਆ ਜੀ, ਉਹ ਜਦੇ ਠੋਕਤਾ ਮੰਨ ਲਓ, ਕਹਿੰਦੇ ਜੀ ਬਾਅਦ ਵਿੱਚ ਕਹਿੰਦੇ ਉਹਨਾਂ ਤੇ ਗੋਲੀਆਂ ਵੀ ਚਲਾਤੀਆਂ। ਆਹ ਤਾਂ ਕੰਮ ਹੋ ਰਹੇ ਆ। ਇੱਕ ਬੰਦਾ ਲੋਕਾਂ ਖਾਤਰ ਬੋਲੇ, MLA ਹੋਵੇ ਲੋਕਾਂ ਦਾ ਤੇ ਲੋਕਾਂ ਲਈ ਕੁਝ ਬੋਲ ਪਵੇ ਉਹ, ਮੈਂ ਕਹਿੰਦਾ ਚਾਹੇ ਜੋ ਮਰਜ਼ੀ ਉਹਨੇ ਕਾਲੇ ਕੰਮ ਕੀਤੇ, ਪਰ ਆ ਕੇ ਜਦੋਂ ਬੋਲ ਪਿਆ ਉਹ ਉਦੋਂ ਟੰਗ ਲਿਆ। ਫਿਰ ਜੇ ਕਾਲੀਆਂ ਕਰਤੂਤਾਂ ਤੁਹਾਡੇ ਕੋਲ ਸੀਗੀਆਂ ਤਾਂ ਉਦੋਂ ਦਾ ਕਿਉਂ ਨਹੀਂ ਟੰਗਿਆ? ਫਿਰ ਤੁਸੀਂ ਆਪਣੇ ਆਪ ਨੂੰ ਇਮਾਨਦਾਰ ਦੱਸਦੇ ਹੋ। ਇਹ ਇਮਾਨਦਾਰੀ ਦਾ ਨਕਾਬ ਪਾਇਆ ਹੋਇਆ ਬਾਈ, ਇਹ ਸਭ ਬੇਈਮਾਨ ਹੈ। ਇਹ ਕਿਸੇ ਨਾ ਕਿਸੇ ਦੇ MLAਆਂ ਦੇ ਸਾਰਿਆਂ ਦੇ ਪਏ ਆ ਪੋਤੜੇ, ਬਈ ਜਿੱਦਣ ਬੋਲਿਆ ਉਦਣ ਛਾਂਗ ਦਾਂਗੇ ਤੈਨੂੰ। ਆਹ ਕੰਮ ਚੱਲਿਆ ਹੋਇਆ, ਇਸ ਕਰਕੇ ਕੋਈ ਨਹੀਂ ਬੋਲਦਾ ਬਾਈ ਇੱਥੇ।
ਤੇ ਹੁਣ ਬਾਈ ਫਿਰ ਇਹ ਬੇਬਸੀ ਹੈ ਤੁਹਾਡੀ, ਹੁਣ ਜੇ ਕਰ ਤਾਂ ਪ੍ਰਸ਼ਾਸਨ ਹੀ ਸਕਦਾ ਇਹਨੂੰ।
ਪ੍ਰਸ਼ਾਸਨ ਨਹੀਂ ਸਕਦਾ ਜੀ, ਤੇ ਉਹੀ ਗੱਲ ਹੈਗੀ। ਨਾਲੇ ਦੂਜੀ ਜਿਹੜੀ ਅਫਸਰਾਂ ਦੀ, ਅਫਸਰਾਂ ਨੇ ਤਾਂ ਇਹਨਾਂ ਦੇ ਹਿਸਾਬ ਨਾਲ ਚੱਲਣਾ ਸਰਕਾਰਾਂ ਦੇ। ਸਰਕਾਰਾਂ ਕਿਤੋਂ ਹੋਰ ਚੱਲਦੀਆਂ, ਉਹਨਾਂ ਨੂੰ ਆਪ ਨਹੀਂ ਪਤਾ। ਪਠਾਨ ਮਾਜਰੇ ਦੀ ਗੱਲ ਕੀਤੀ, ਉਹ ਦੱਸਦਾ ਹੀ ਆ, ਕਹਿੰਦਾ ਸਾਡੀ ਤਾਂ ਚੱਲਦੀ ਨਹੀਂ। ਉਹ ਕਹਿੰਦੇ ਦਿੱਲੀ ਵਾਲੇ ਚਮਚੇ ਆ, ਉਹਨਾਂ ਤੋਂ ਕੁਹਾ ਦਿਓ ਤਾਂ ਤੁਹਾਡੇ ਕੰਮ ਹੋਣੇ ਆ। ਹੁਣ ਪਤਾ ਨਹੀਂ ਇਹ ਕਿੱਥੋਂ
ਤੁਹਾਨੂੰ ਫਿਰ ਕੋਈ ਦਿੱਲੀ ਵਾਲਾ ਨਹੀਂ ਜਾਣਦਾ, ਹੁਣ ਮਰਨ ਤੋਂ ਤਾਂ ਬਚ ਜਾਓਗੇ।
ਪਤਾ ਨਹੀਂ ਆ ਤੁਹਾਡੇ ਥਰੂ ਅਸੀਂ ਉਹਨਾਂ ਨੂੰ ਬੇਨਤੀ ਕਰ ਲੈਂਦੇ ਦਿੱਲੀ ਵਾਲਿਆਂ ਨੂੰ ਵੀ ਆ ਤਾਂ ਤੁਹਾਡਾ ਚੈਨਲ ਦੇਖਦੇ ਨੇ, ਕੋਈ ਚਮਚਾ ਭੇਡ ਉਹਨਾਂ ਨੂੰ ਦੱਸੇ ਦਊਗੀ ਵੀ ਤੁਹਾਨੂੰ ਉਹਨਾਂ ਨੇ ਇਹ ਕਿਹਾ ਹੈਗਾ ਆ ਵੀ ਇਹ ਇਲਾਕਾ ਬਚਾ ਲਓ, ਅੱਧਾ ਪੰਜਾਬ ਕਿੰਨਾ ਏਰੀਆ ਇਹਨਾਂ ਤਬਾਹ ਹੋ ਜਾਣਾ।
ਸਾਡਾ ਚੈਨਲ ਦੇਖਦੇ ਨਹੀਂ ਹੋਣੇ ਵੀਰੋ।
ਇਹ 'ਚ ਨਹੀਂ ਦੇਖਣਾ ਵੀ ਕੌਣ ਆ, ਗਰੀਬ ਆ, ਅਮੀਰ ਆ। ਭੇਡਾਂ ਨੂੰ ਵੀ ਮੈਂ ਬੇਨਤੀ ਕਰਦਾ, ਇਹਨਾਂ ਨੇ ਨਹੀਂ ਦੇਖਣਾ ਵੀ ਇਹ ਆਪ ਪਾਰਟੀ ਦਾ ਕਿ ਕਾਂਗਰਸ ਦਾ ਕਿ ਅਕਾਲੀ ਦਲ ਦਾ, ਇਹ ਸਾਰੇ ਹੀ ਜਾਣੇ ਆ, ਸਭ ਦਾ ਹੀ ਨੁਕਸਾਨ ਹੋਣਾ। ਸਾਰਿਆਂ ਨੂੰ ਬੇਨਤੀ ਆ, ਇਹ ਪੂਰਾ ਮਤਲਬ ਇਹਦਾ ਵਿਰੋਧ ਕਰੋ, ਪੂਰਾ ਪ੍ਰੈਸ਼ਰ ਬਣਾਓ ਤਾਂ ਏਰੀਆ ਬਚ ਸਕਦਾ, ਨਹੀਂ ਅਸੀਂ ਇੰਨੇ ਬੰਨ ਨਹੀਂ ਲਾ ਸਕਦੇ। ਰੋਜ਼ ਰੋਜ਼ ਨਵਾਂ ਨਵਾਂ ਖੁਰ ਰਿਹਾ, ਕਿੰਨੇ ਦਿਨ ਹੋ ਗਏ ਹੈਗੇ ਆ, ਤੇ ਜਿਹੜੇ ਲਾਉਂਦੇ ਆ ਉਹ ਵੀ ਲੱਗ ਖੁਰੀ ਜਾਂਦੇ ਆ।
ਸੋ ਬਿਲਕੁਲ ਅੱਜ ਤਕਨੀਕ ਜਿਹੜੀ ਹੈਗੀ ਹੈ ਬਹੁਤ ਅੱਗੇ ਵੱਧ ਚੁੱਕੀ ਹੈ। ਸੈਟੇਲਾਈਟ ਜਿਹੜਾ ਹੈਗਾ ਜਾਂ ਮੈਪ ਹੈ ਫੋਨ ਦੇ ਵਿੱਚ, ਉਹ ਦਿਖਾ ਰਿਹਾ ਵੀ ਪਿੱਛੇ ਦਰਿਆ ਬਹੁਤ ਚੌੜਾ ਹੈ ਤੇ ਇਸ ਪੁਆਇੰਟ ਦੇ ਉੱਤੇ ਆ ਕੇ ਦੌਲਪੁਰ ਦੇ ਕੋਲ ਜਿਹੜਾ ਬਿਲਕੁਲ ਦਰਿਆ ਘੱਟ ਇਲਾਕੇ ਦੇ ਵਿੱਚ ਆ ਜਾਂਦਾ, ਏਰੀਆ ਘੱਟ ਜਾਂਦਾ ਤੇ ਬੰਨ ਦੇ ਨਾਲ ਲੱਗ ਜਾਂਦਾ ਆ ਕੇ, ਜਦੋਂ ਕਿ ਦੂਜੇ ਪਾਸੇ ਬੰਨ ਦੀ ਬਹੁਤ ਸਾਰੀ ਜ਼ਮੀਨ ਲਗਭਗ 1 ਕਿਲੋਮੀਟਰ ਦੇ ਤਕਰੀਬਨ ਕਰੀਬ ਜਿਹੜੀ ਹੈਗੀ ਪਈ ਆ, ਤਾਂ ਦਰਿਆ ਇੱਕ ਕੰਢੇ ਤੇ ਵਗ ਰਿਹਾ, ਉਹ ਵੀ ਉੱਥੇ ਜਾ ਕੇ ਘੱਟ ਜਗ੍ਹਾ ਰਹਿ ਜਾਂਦੀ ਆ ਤੇ ਫਿਰ ਬੰਨ ਨੂੰ ਮਾਰ ਪੈਂਦੀ ਆ, ਬਾਰ-ਬਾਰ ਬੰਨ ਟੁੱਟਣ ਦੀ ਕਗਾਰ ਤੇ ਖੜ ਜਾਂਦਾ ਤੇ ਲੋਕ ਥੈਲੇ ਲੈ ਕੇ ਲੱਗੇ ਹੋਏ ਆ, ਮਿਹਨਤ ਦੇ ਨਾਲ ਲੱਗੇ ਹੋਏ ਆ। ਕੀ ਪ੍ਰਸ਼ਾਸਨ ਇਸ ਅਣਹੋਣੀ ਨੂੰ ਟਾਲ ਸਕਦਾ ਸੀ ਕਿ ਉੱਥੇ ਲੋਕਾਂ ਦੀ ਮਿਹਨਤ ਜਿਹੜੀ ਹੈਗੀ ਆ ਉਹ ਫਾਲਤੂ ਲੱਗ ਰਹੀ ਆ, ਉਹਦੀ ਲੋੜ ਨਹੀਂ ਸੀ ਪੈਣੀ ਉੱਥੇ ਜੇ ਇਹ ਸਾਰਾ ਕੁਝ ਹੋ ਸਕਦਾ? ਵਜ੍ਹਾ ਕੀ ਆ? ਪ੍ਰਸ਼ਾਸਨ ਦੇ ਕੋਲ ਸਾਰਾ ਕੁਝ ਆ, ਡਰੋਨ ਵੀ ਹੈਗੇ ਆ ਪ੍ਰਸ਼ਾਸਨ ਦੇ ਕੋਲ, ਸੈਟੇਲਾਈਟ ਵੀ ਹੈਗਾ, ਸਾਰੀ ਇਨਫੋਰਮੇਸ਼ਨ ਪ੍ਰਸ਼ਾਸਨ ਨੂੰ ਮਿਲ ਸਕਦੀ ਆ, ਪਰ ਕੀ ਫਿਰ ਇਹ ਬੇਗੌਰੀ ਹੋਈ ਆ? ਸਵਾਲ ਬਹੁਤ ਵੱਡੇ ਆ। ਜੇਕਰ ਵਾਕਿਆ ਹੀ ਇਸ ਤਰ੍ਹਾਂ ਹੈ ਤਾਂ ਇਹ ਬਹੁਤ ਬੇਹੱਦ ਮਾੜੀ ਗੱਲ ਆ। ਲੋਕ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਉੱਥੇ ਲੜ ਰਹੇ ਆ, ਲੋਕ ਜੂਝ ਰਹੇ ਆ, ਲੋਕਾਂ ਦਾ ਬਹੁਤ ਕੁਝ ਬਰਬਾਦੀ ਦੇ ਕੰਢੇ ਦੇ ਉੱਤੇ ਖੜਾ ਤੇ ਜੇਕਰ ਪ੍ਰਸ਼ਾਸਨ ਇਸ ਪਾਸੇ ਧਿਆਨ ਨਹੀਂ ਦਿੰਦਾ ਤਾਂ ਇਸ ਦੇ ਉੱਤੇ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ, ਕਿਉਂਕਿ ਲੋਕਾਂ ਨੇ ਸਰਕਾਰਾਂ ਬਣਾਈਆਂ, ਸਰਕਾਰਾਂ ਨੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਾਰਾ ਕੁਝ ਕਰਨਾ ਸੀ ਤੇ ਇਹ ਲੋਕ ਕਿਉਂ ਜਦੋਜਹਿਦ ਕਰ ਰਹੇ ਆ, ਜ਼ਿੰਦਗੀ ਦੀ ਜੰਗ ਕਿਉਂ ਲੜ ਰਹੇ ਆ?
ਇਹ ਬੜੀ ਸੋਚਣ ਵਾਲੀ ਗੱਲ ਹੈ। ਪ੍ਰਸ਼ਾਸਨ ਇਸ ਦੀ ਗੌਰ ਕਰੇਗਾ ਜਾਂ ਨਹੀਂ ਕਰੇਗਾ, ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.